ਤਹਿਲਕਾ ਪੰਜਾਬ ਟੀਵੀ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ web TV news channel Tehelka Punjab TV ਤੇ ਮੈਂ ਹਾਂ ਤੁਹਾਡਾ Raj Kumar Arora.
ਹੋਵੇ ਉੱਥੇ ਨਹੀਂ ਉਹ ਲਹੂ ਦਾ ਵਪਾਰ ਹੋਣਾ ਚਾਹੀਦਾ। ਖੁਦਾ ਦੀ ਬੰਦਗੀ ਬੰਦਾ ਕਰੇ ਨਾ ਬੇਸ਼ੱਕ, ਪਰ ਬੰਦੇ ਨਾਲ ਬੰਦੇ ਨੂੰ ਪਿਆਰ ਹੋਣਾ ਚਾਹੀਦਾ। ਇਸ ਪਿਆਰ ਦੇ ਵਿੱਚ ਬੱਝ ਕੇ ਸਤਿਗੁਰਾਂ ਨੇ ਬਾਣੀ ਵਿੱਚ ਲਿਖਿਆ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਦਾਤਾ ਜੀ ਦੇ ਦਰਬਾਰ ਵਿੱਚ, ਫਕੀਰਾਂ ਦੇ ਦਰਬਾਰ ਵਿੱਚ ਅੱਜ ਜੁੜ ਕੇ ਬੈਠੇ ਹਾਂ ਔਰ ਸੰਤਾਂ ਦੀ ਸੰਗਤ ਕਰ ਰਹੇ ਹਾਂ। ਗੁਰਬਾਣੀ ਵਿੱਚ ਸੰਤਾਂ ਮਹਾਂਪੁਰਸ਼ਾਂ ਦੀ ਮਹਿਮਾ ਦੀਆਂ ਕਈ ਅਸ਼ਟਪਦੀਆਂ ਲਿਖੀਆਂ ਹੈ। ਸੁਖਮਨੀ ਸਾਹਿਬ ਦੇ ਵਿੱਚ 26 ਜਿਹੜੀਆਂ ਉਹਦੀਆਂ ਸੁਖਮਨੀ ਸਾਹਿਬ ਦੀਆਂ ਅਸ਼ਟਪਦੀਆਂ, ਉਹਦੇ ਵਿੱਚ ਸਤਿਗੁਰਾਂ ਨੇ ਸੰਤਾਂ ਦੀ ਮਹਿਮਾ, ਸੰਤ ਕੀ ਮਹਿਮਾ ਵੇਦ ਨਾ ਜਾਣੇ, ਸਾਧੂ ਕੀ ਜੋ ਲੇਹੈ ਓਟ, ਤੇਰੇ ਮਿਟੇ ਪਾਪ ਸਭ ਕੋਟੀ ਕੋਟ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਸਾਧੂ ਬੋਲੇ ਸਹਿ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਇਸ ਕਰਕੇ ਸੰਤਾਂ ਦੀ ਮਹਿਮਾ, ਫਕੀਰਾਂ ਦੀ ਮਹਿਮਾ। ਠੀਕ ਹੈ ਜੀ, ਹੁਣ ਤਾਂ ਬਹਿ ਗਈਆਂ, ਹੁਣ ਇਹਨਾਂ ਨੂੰ ਉਠਾ ਦਈਏ ਜੀ। ਤੋ ਸਾਡੇ ਜਿਹੜਾ ਸਾਹਮਣੇ ਚਿੱਟੀਆਂ ਚਾਦਰਾਂ ਵਿਛੀਆਂ, ਇਹ ਸਾਡੇ VIPs, ਕਿਉਂਕਿ ਸਭ ਤੋਂ ਵੱਡੇ VIPs ਤਾਂ ਸਾਡੇ Baba ਜੀ ਹੈ, ਸਾਈਂ ਲੋਕ, ਫੱਕਰ ਲੋਕ, ਧੰਨ ਧੰਨ Baba Bhagi Shah Ji. ਫੱਕਰਾਂ ਫਕੀਰਾਂ ਦੇ ਦਰਬਾਰ ਤੇ ਕੋਈ VIP ਨਹੀਂ ਹੁੰਦਾ, ਕਿਉਂਕਿ ਸਭ ਤੋਂ ਵੱਡੇ ਫਕੀਰ ਹੀ VIP ਹੁੰਦੇ ਆ ਤੇ ਫਕੀਰਾਂ ਤੋਂ ਉੱਤੇ ਕੋਈ ਚੀਜ਼ ਨਹੀਂ ਹੁੰਦੀ। ਸਾਧ ਸੰਗਤ ਜੀ, ਜਿਹੜੇ ਫਕੀਰ ਹੁੰਦੇ ਆ ਇਹ ਐਵੇਂ ਨਹੀਂ ਫਕੀਰ ਕੋਈ ਬਣ ਜਾਂਦਾ। ਸਾਧ ਹੋਣਾ ਸਭ ਤੋਂ ਔਖਾ ਕੰਮ ਹੈ। ਇਹ ਸਾਧੂਆਂ ਦੇ ਦਰਬਾਰ ਤੇ ਬੈਠੇ ਹੈ, ਸੰਤਾਂ ਦੇ ਦਰਬਾਰ ਤੇ ਬੈਠੇ ਹੈ। ਕਿਸੇ ਸ਼ਾਇਰ ਨੇ ਫਕੀਰ, ਫੱਫਾ ਤੇ ਕੱਕਾ ਤੇ ਰਾਰਾ, ਇਹ ਤਿੰਨ ਸ਼ਬਦਾਂ ਦਾ ਡੈਫੀਨੇਸ਼ਨ ਦਿੱਤੀ ਹੈ ਔਰ ਉਹਨਾਂ ਨੇ ਲਿਖਿਆ, ਫੱਫੇ ਤੋਂ ਫਾਕੇ ਕੱਟਣਾ, ਕੱਕੇ ਤੋਂ ਕਾਇਨਾਤ ਨੂੰ ਜਿੰਦਾ ਰੱਖਣਾ ਤੇ ਰਾਰੇ ਤੋਂ ਉਹਦੀ ਰਜਾ ਵਿੱਚ ਰਹਿਣਾ। ਜਿਹੜਾ ਇਨਸਾਨ ਫਾਕੇ ਕੱਟ ਕੇ ਉਸ ਕਾਇਨਾਤ ਨੂੰ ਜਿੰਦਾ ਰੱਖਦਾ ਤੇ ਉਹਦੀ ਰਜ਼ਾ ਵਿੱਚ ਰਹਿੰਦਾ, ਉਹ ਇਨਸਾਨ ਫਕੀਰ ਹੈ। ਤੇ ਸੰਤ ਬਿਹਤਰੀਨ ਸਾਊਂਡ ਔਰ ਸਾਡੇ ਮਾਨ ਸਾਹਿਬ ਦੇ ਨਾਲ ਸੇਵਾ ਕਰਦੇ ਆ। ਅਸੀਂ ਸ਼ਾਮ 84 ਵਿੱਚ ਵੀ ਇਹਨਾਂ ਦਾ ਪ੍ਰੋਗਰਾਮ ਲਵਾਇਆ ਸੀ। ਨਜ਼ਾਕਤ ਅਲੀ ਸਲਾਮਤ ਅਲੀ ਦਰਬਾਰ ਦੇ ਉੱਤੇ ਮਾਨ ਸਾਹਿਬ ਪ੍ਰੋਗਰਾਮ ਪੇਸ਼ ਕਰਕੇ ਗਏ ਸੀ ਪਿਛਲੇ ਤੋਂ ਪਿਛਲੇ ਸਾਲ, ਔਰ ਇਸ ਵੀਰ ਦਾ ਸ਼ੁਕਰੀਆ ਅਦਾ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਸਾਰਾ ਮਾਣ ਸਤਿਕਾਰ। ਫਕੀਰਾਂ ਦੇ ਨਾਲ ਬੰਦਾ ਰਹਿਣ ਵਾਲਾ ਵੀ ਫਕੀਰੇ ਬਣ ਜਾਂਦਾ ਹੈ, ਉਹ ਸਮੁੰਦਰ ਦਾ ਹੀ ਰੂਪ ਹੋ ਜਾਂਦੀ ਹੈ, ਸਾਗਰ ਦਾ ਹੀ ਰੂਪ ਹੋ ਜਾਂਦੀ ਹੈ। ਇਸ ਕਰਕੇ ਇਹ ਫਕੀਰ ਲੋਕ ਜਿਹੜੇ ਸੰਤਾਂ ਮਹਾਂਪੁਰਸ਼ਾਂ ਦੀ ਮਹਿਮਾ ਸਾਡੀ ਜੀਭਾ ਨਹੀਂ ਗਾ ਸਕਦੀ, ਵੇਦ ਨਹੀਂ ਗਾ ਸਕਦੇ। ਸੰਤ ਕੀ ਮਹਿਮਾ ਵੇਦ ਨਾ ਜਾਣੇ ਇਹ ਸਕਦੇ ਹੈ, ਪਰ ਅਸੀਂ ਲੋਕ ਕਰਮਾਂ ਵਾਲੇ ਹਾਂ ਜਿਹੜੇ ਸਤਿਗੁਰਾਂ ਦੇ ਦਰਬਾਰ ਤੇ ਬੈਠੇ ਹਾਂ, ਜਿੱਥੇ 24 ਘੰਟੇ ਰੱਬ ਰੱਬ ਹੁੰਦੀ ਹੈ। ਪਰਵਰਦਿਗਾਰ ਦਾ ਨਾਮ ਘਟ ਘਟ ਕੇ ਅੰਤਰ ਕੀ ਜਾਣਤ। ਪ੍ਰਬੰਧਕ ਕਮੇਟੀ ਵੱਲੋਂ ਔਰ ਵਿਸ਼ੇਸ਼ ਤੌਰ ਤੇ Baba ਜੀ ਵੱਲੋਂ ਸਾਰੀਆਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ। ਜਿੱਥੇ ਵੀ ਜਗ੍ਹਾ ਮਿਲਦੀ ਹੈ ਬੈਠਣ ਦੀ ਕਿਰਪਾਲਤਾ ਕਰੋ। ਸਾਡੇ ਪੁਲਿਸ ਮੁਲਾਜ਼ਮ ਜਿੰਨੇ ਵੀ ਆਪਣੀ ਆਪਣੀ ਸੇਵਾ ਦੇ ਰਹੇ ਹੈ, ਉਹਨਾਂ ਦਾ ਵੀ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ। ਸਾਡੇ SHO ਸਾਹਿਬ ਜਿਵੇਂ ਜਿਵੇਂ SSP Hoshiarpur ਦਾ ਹੁਕਮ ਉਵੇਂ ਉਵੇਂ ਉਹਨਾਂ ਨੇ ਵੀ ਆਰਡਰ ਕਰਨੇ ਹੈ ਔਰ ਸੇਵਾ ਕਰਨੀ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਬੈਠ ਜਾਣ ਥੱਲੇ, ਬਹਿ ਜਾਓ ਥੱਲੇ ਜੀ, ਥੱਲੇ ਬਹਿ ਜਾਓ, ਫਕੀਰਾਂ ਦਾ ਦਰਬਾਰ ਹੈ, ਕੋਈ ਗੱਲ ਨਹੀਂ। ਬਾਕੀ ਵੀ ਬਹਿ ਜਾਓ ਥੱਲੇ, ਬੜਾ ਲੰਬਾ ਪ੍ਰੋਗਰਾਮ ਹੋਣਾ ਹੈ ਉਹ, ਕਿਉਂਕਿ ਮਾਨ ਸਾਹਿਬ ਘੱਟੋ ਘੱਟ 3 ਘੰਟੇ ਗਾਉਂਦੇ ਹੁੰਦੇ ਆ, ਇਸ ਕਰਕੇ ਤੁਹਾਨੂੰ ਬਹਿ ਜਾਣਾ ਚਾਹੀਦਾ। ਜਿਹੜਾ ਬਹਿ ਗਿਆ ਉਹੀ ਸਭ ਕੁਝ ਲੈ ਗਿਆ, ਤੇ ਜਿਹੜਾ ਖੜਾ ਖੜਾ ਰਹਿ ਗਿਆ ਉਹਦੇ ਫਿਰ ਪੱਲੇ ਕੁਝ ਨਹੀਂ ਪੈਣਾ। ਇਸ ਕਰਕੇ ਬੈਠ ਜਾਓ ਫਕੀਰਾਂ ਦੇ ਦਰਬਾਰ ਤੇ। ਇਹ ਸਕੂਲ ਇਦਾਂ ਦਾ ਜਿੱਥੇ ਗਲਤੀ ਕੀਤੀ ਦੀ ਮਾਫੀ ਨਹੀਂ ਮਿਲਦੀ। ਇਹ ਫਕੀਰਾਂ ਦੇ ਦਰਬਾਰਾਂ ਤੇ ਮਾਫੀ ਨਹੀਂ ਹੁੰਦੀ ਕੋਈ ਵੀ, ਤੇ ਜੇ ਕੋਈ ਬੰਦਾ ਭੁੱਲ ਭੁਲੇਖੇ ਗਲਤੀ ਕਰ ਜਾਵੇ ਨਾ, ਉਹ ਫਿਰ ਧੱਕਿਆ ਜਾਂਦਾ। ਇਸ ਕਰਕੇ ਫਿਰ ਨਾਲ ਬੈਠੋ, ਫਕੀਰਾਂ ਦੇ ਦਰਬਾਰ ਤੇ ਜੁੜ ਕੇ ਬੈਠੋ। ਜਿਹਨੂੰ ਲੱਭਦਾ ਫਿਰੇ ਉਹ ਹੈ ਵਿੱਚ ਤੇਰੇ, ਇਹਨੂੰ ਟੋਲ ਕੀ ਕੰਮ ਤਦਵੀਰਾਂ ਦਾ। ਪਹਿਲੋਂ ਹਸਤੀ ਬਸ ਕਰ ਲਈ ਆਪਣੇ, ਫਿਰ ਦਰਸ਼ਨ ਕਰ ਲਈ ਪੀਰਾਂ ਦਾ। ਇਹ ਪੀਰ ਫਕੀਰ ਸ਼ਹਿਨਸ਼ਾਹ ਜਿਹੜੇ ਉਸ ਅੱਲਾਹ ਤਾਲਾ ਦੇ ਨਾਲ ਜੁੜੀਆਂ ਹੋਈਆਂ ਹੋ ਚੁੱਕੇ ਹੈ, ਉਹਨਾਂ ਦਾ ਸਵਾਗਤ ਹੈ। ਜਿਹੜੇ ਇਸ ਦਰਬਾਰ ਤੇ ਪਹੁੰਚੇ ਹੈ, ਉਹਨਾਂ ਦਾ ਨਿੱਘਾ ਸਵਾਗਤ, ਮੋਸਟ welcome. ਤੋਂ ਸਾਡੇ ਅੱਜ ਦੇ ਇਸ ਜੈ Baba ਭੋਲੇਨਾਥ ਜੀ, ਜੈ Baba ਭੋਲੇਨਾਥ ਜੀ ਧੰਨ ਦੀ ਜਵਾਨੀ ਦੇ ਹਰ ਦਿਲ ਅਜ਼ੀਜ਼ ਕਲਾਕਾਰ ਦੇ ਚਰਨਾਂ ਵਿੱਚ ਸਲਾਮ। ਤੇ ਬਾਣੀ ਦੇ ਵਿੱਚ ਇਹ ਗੱਲ ਲਿਖੀ ਗਈ ਹੈ ਕਿ ਪ੍ਰਭ ਜੀ ਬਸੇ ਸਾਧ ਕੀ ਰਸਨਾ। ਕਹਿੰਦੇ ਜੇ ਕਿਸੇ ਦੇ ਉਹਨੂੰ ਦਰਸ਼ਨ ਹੋ ਸਕਦੇ, ਕਿਉਂਕਿ ਪ੍ਰਮਾਤਮਾ ਦਾ ਜਿਹੜਾ ਵਾਸ ਹੈ ਉਹ ਫਕੀਰਾਂ ਦੀ ਫਿਰ ਬੇੜੇ ਪਾਰ ਹੋ ਜਾਂਦੇ ਆ। ਤੇ ਜੇ ਫਿਰ ਇਦਾਂ ਦੀ ਨਾ ਵਿਵਸਥਾ ਬਣਦੀ ਹੋਵੇ ਤਾਂ ਫਿਰ ਦੁਨੀਆ ਰੱਬ ਤੇ ਜੱਬ ਦੀ ਗੱਲ ਅਲੱਗ ਅਲੱਗ ਹੀ ਹੈ ਫਿਰ। ਇਸ ਕਰਕੇ ਸਾਡੇ ਮਜੀਸ਼ੀਅਨ ਪਰਿਵਾਰ, ਸੰਗੀਤਕ ਗਰੁੱਪ, ਜਿਹੜਾ ਮਾਨ ਜੀ ਦਾ ਨਾਮ ਹੈ, ਇੱਕ ਸੰਗੀਤ ਦੀ ਚਲਦੀ ਫਿਰਦੀ ਸੰਸਥਾ ਜਨਾਬ ਗੁਰਦਾਸ ਮਾਨ ਜੀ, ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ ਵੀ ਸਾਡਾ ਬੇੜਾ ਪਾਰ ਹੋ ਸਕਦਾ, ਕਿਉਂਕਿ ਹਮੇਸ਼ਾ ਫਕੀਰਾਂ ਦਾ ਗਾਣਾ ਗਾਉਂਦੇ ਆ। ਔਰ ਸ਼ਾਮ 84 ਵਿੱਚ ਇੱਕ ਵਾਕਿਆ ਇਹੋ ਜਿਹਾ ਵਰਤਿਆ ਕਿ ਸਾਡੇ ਇੱਕ ਸੱਜਣ ਨੇ ਸਟੇਜ ਤੇ ਕਹਿ ਦਿੱਤਾ ਵੀ ਮੈਂ ਇਸ ਦਰਬਾਰ ਦੇ ਉੱਤੇ ਮੈਨੂੰ 40 ਸਾਲ ਹੋ ਗਏ ਧੱਕੇ ਖਾਂਦਿਆਂ ਨੂੰ, ਤੇ ਮਾਨ ਸਾਹਿਬ ਨੇ ਮਾਈਕ। ਇਸ ਕਰਕੇ ਇਹ ਫਕੀਰਾਂ ਦਾ ਰੂਹ ਜਨਾਬ ਗੁਰਦਾਸ ਮਾਨ ਜੀ, ਜਿਨ੍ਹਾਂ ਦਾ ਕੋਈ ਤੋੜ ਨਹੀਂ ਦੁਨੀਆ ਦੇ ਅੰਦਰ, ਔਰ ਮਾਂ ਸਰਸਵਤੀ ਦਾ ਵਾਸਾ, ਫਕੀਰਾਂ ਦਾ ਆਸ਼ੀਰਵਾਦ, ਦਰਬਾਰ ਯਤਨਸ਼ੀਲ ਰਹਿੰਦੇ ਆ ਪ੍ਰੋਗਰਾਮਾਂ ਦੇ ਅੰਦਰ। ਤੇ ਮਿਲਾਪ ਦੀਆਂ ਘੜੀਆਂ ਸ਼ੁਰੂ। ਗੈਰਾਂ ਨੂੰ ਪੁੱਛਣਾ ਚਾਹੀਦਾ Baba ਜੀ ਨੂੰ ਕਿ ਮਹਾਰਾਜ, ਤੁਸੀਂ ਤੇ ਭਗਤੀ ਕਰਦੇ ਆ, ਦੱਸੋ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਹੈ, ਅਸੀਂ ਕਿਹੜੀ ਤੁਹਾਨੂੰ ਚੀਜ਼ ਦਈਏ। ਪਰ ਅਸੀਂ ਲੋਕ ਦੇਖੋ ਕਿੰਨੇ ਸਵਾਰਥੀ ਐ, ਅਸੀਂ ਆਪਣੇ ਸਵਾਰਥਾਂ ਤੱਕ ਸਾਡਾ ਕੰਮ ਨਹੀਂ ਬਣਦਾ, ਇਹ ਕੰਮ ਬਣ ਜਾਵੇ ਬਾਹਰਲਾ, ਜਾਂ ਫਿਰ ਸਾਡੀ ਦੁਕਾਨ ਨਹੀਂ ਚੱਲਦੀ, ਸਾਡੀ ਦੁਕਾਨ ਚੱਲ ਪਵੇ, ਜਾਂ Baba ਜੀ ਸਾਡੇ ਕੋਲ ਮਾਇਆ ਹੈ ਨਹੀਂ, ਮਾਇਆ ਮਿਲ ਜਾਵੇ, ਜਾਂ ਗੱਡੀ ਹੈ ਨਹੀਂ, ਗੱਡੀ ਮਿਲ ਪਨ, ਉਹ ਹਮੇਸ਼ਾ ਲਈ ਬਾਹਰ ਨਿਕਲ ਜਾਂਦਾ। ਸੋ ਮੈਂ ਅੱਜ ਸ਼ੁਕਰੀਆ ਅਦਾ ਕਰਦਾ ਹਾਂ ਇਸ ਦਰਬਾਰ ਦੇ।
ਹਾਂਜੀ, ਲਓ ਹਜ਼ੂਰ।
ਇਹ ਜਿੰਨੇ ਆ ਕੇ ਗਰੀਬਾਂ ਦੀ ਬਾਂਹ ਫੜ ਲਏ, ਉਹ ਜਿੰਨੇ ਆ ਕੇ ਗਰੀਬਾਂ ਦੀ ਬਾਂਹ ਫੜ ਲਏ, ਆ ਕੇ ਗਰੀਬਾਂ ਦੀ ਬਾਂਹ ਫੜ ਲਏ। ਇਹ ਮੇਰੇ
ਭਾਈ, ਆ ਤਬਲੇ ਦੀ ਆਵਾਜ਼ ਸੁਣਿਓ ਭਾਈ, ਕਨਾਰ ਦੀ।
ਉਹਦੇ ਬਾਝੋਂ ਤੇ ਪਿਆਰਾ ਨਹੀਂ, ਕੋਈ ਦੁਨੀਆ ਤੇ ਪਿਆਰਾ ਨਹੀਂ। ਉਹਦੇ ਵਰਗਾ ਕੋਈ ਜੱਗ ਤੇ ਸਹਾਰਾ ਨਹੀਂ, ਉਹਦੇ ਵਰਗਾ ਕੋਈ ਜੱਗ ਤੇ ਸਹਾਰਾ ਨਹੀਂ, ਉਹਦੇ ਵਰਗਾ ਕੋਈ ਜੱਗ ਤੇ ਸਹਾਰਾ ਨਹੀਂ, ਉਹਦੇ ਵਰਗਾ ਕੋਈ ਜੱਗ ਤੇ ਸਹਾਰਾ ਨਹੀਂ। ਇਹ ਕਿਉਂ ਨੀ ਮੰਗਦੇ ਤੁਸੀਂ ਕਾਲੀ ਕਮਲੀ ਦੀ ਖਾਤਰ, ਮੰਗਦੇ ਤੁਸੀਂ ਕਾਲੀ ਕਮਲੀ ਦੀ ਖਾਤਰ। ਇਹ ਜਿੰਨੇ ਆ ਕੇ ਗਰੀਬਾਂ ਦੀ ਬਾਂਹ ਫੜ ਲਈ।
ਸਰਕਾਰ Baba Ji ਜੋ ਕਿ ਹਰ ਸਾਲ ਦੀ ਤਰ੍ਹਾਂ ਮਹਿਫਿਲ ਲਾਉਂਦੇ ਆ। ਅਸੀਂ ਹਰ ਸਾਲ ਇਹਨਾਂ ਦੇ ਭੰਡਾਰੇ ਤੇ ਜਾਂਦੇ ਆ, ਜੋ ਕਿ ਸਰਕਾਰ ਫੈਜ਼ ਨਜ਼ਰੇ ਕਰਮ ਦਾਤਾ, ਜੋ ਕਿ ਜਿਨ੍ਹਾਂ ਕੋਲੋਂ ਸਭ ਕੁਝ ਮੰਗਿਆ ਸਭ ਕੁਝ ਮਿਲਦਾ ਹੈ।
ਇਹ ਲਾ ਬਦੂਆਂ ਨੂੰ ਸੀਨੇ ਕਮਾਲ ਹੋਇਆ। ਸੀਨੇ ਕਮਾਲ ਹੋਇਆ, ਲਾਇਆ ਬਦੂਆਂ ਨੂੰ ਸੀਨੇ ਕਮਾਲ ਹੋਇਆ, ਕੋਈ ਹਬਸੀ ਤੇ ਹਜ਼ਰਤ ਦੇ ਨਾਲ ਹੋਇਆ।
ਬਹੁਤ ਬਹੁਤ ਹੀ ਨਿੱਘਾ ਸਵਾਗਤ ਹੈ ਸਾਡੇ ਵਿਚਕਾਰ ਸਾਡੇ ਮਾਣਯੋਗ ਸਾਈਂ ਉਜਾਗਰ Shah Ji ਕਾਦਰੀ। ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਮੰਡਾਲੀ ਵਾਲੀ ਸਰਕਾਰ ਔਰ ਪੰਜਾਬ ਫਕੀਰ ਸਭਾ ਦੇ ਪ੍ਰਧਾਨ ਸਾਡੇ ਸਾਈਂ ਲੋਕ ਸਾਈਂ ਉਜਾਗਰ Shah Ji ਕਾਦਰੀ ਆਪਣੀ ਸਮੁੱਚੀ ਟੀਮ ਦੇ ਨਾਲ ਤਸ਼ਰੀਫ ਲੈ ਕੇ ਆਏ ਹੈ। ਫਕੀਰਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਹੈ। ਨਿੱਘਾ ਜੀ ਆਇਆਂ ਸਾਡੇ ਸਾਈਂ ਲੋਕ, ਉਹਨਾਂ ਦੇ ਨਾਲ ਸਾਡੇ ਰੋਸ਼ਨ ਰੋਸ਼ੀ ਜੀ ਔਰ ਸਾਡੇ ਅਵਤਾਰ ਜੀ ਔਰ ਸਾਡੇ ਹੋਰ ਐਸਐਸਪੀ ਸਾਹਿਬ, ਐਸਪੀ ਸਾਹਿਬ ਉਹ ਵੀ ਤਸ਼ਰੀਫ ਲਿਆਏ ਨੇ। ਹੋਰ ਸੰਤ ਲੋਕ, ਸਾਈਂ ਲੋਕ, ਸੱਚੀਆਂ ਸਰਕਾਰਾਂ ਉਹਨਾਂ ਦੇ ਨਾਲ ਨੇ। ਅਸੀਂ ਜਿਵੇਂ ਨਿੱਘਾ ਸਵਾਗਤ ਕਰਦੇ ਹਾਂ ਇਸ ਦਰਬਾਰ ਦੇ ਸੇਵਾਦਾਰਾਂ ਵੱਲੋਂ, ਸੰਤਾਂ ਮਹਾਂਪੁਰਸ਼ਾਂ ਵੱਲੋਂ। ਸੰਗਤਾਂ ਨੂੰ ਗੁਜ਼ਾਰਿਸ਼ ਹੈ ਕਿ ਬੈਠ ਜਾਓ, ਜਿੱਥੇ ਵੀ ਜਗ੍ਹਾ ਮਿਲਦੀ ਹੈ ਬੈਠਣ ਦੀ ਕਿਰਪਾਲਤਾ ਕਰੋ ਔਰ ਸੰਤਾਂ ਨੂੰ ਅੱਗੇ ਆਉਣ ਦਿਓ। Baba Ji ਨੂੰ ਅੱਜ ਦੇ ਇਸ ਮੇਲੇ ਵਿੱਚ ਪਹੁੰਚਣ ਲਈ ਲੱਖ ਲੱਖ ਮੁਬਾਰਕਬਾਦ। ਮੈਂ ਗੁਜ਼ਾਰਿਸ਼ ਕਰਦਾ ਸਾਈਂ ਸਾਡੇ ਇਸ ਮੇਲੇ ਵਿੱਚ ਪਹੁੰਚੇ Baba Ji ਨੂੰ ਗੁਜ਼ਾਰਿਸ਼ ਕੀਤੀ ਜਾਂਦੀ ਹੈ ਕਿ ਮਹਿਫਿਲ ਵਿੱਚ ਆਣ ਕੇ ਬਿਰਾਜਮਾਨ ਹੋਣ ਦੀ ਕਿਰਪਾਲਤਾ ਕਰਨ। ਸਾਈਂ ਲੋਕ ਅੰਦਰ ਬੈਠੇ ਹੈ ਔਰ Baba Ji ਨੂੰ ਬੇਨਤੀ ਹੈ ਕਿ ਅੰਦਰ ਆਣ ਕੇ ਫਕੀਰਾਂ ਦੇ ਨਾਲ ਮੇਲ ਮਿਲਾਪ ਤੋਂ ਬਾਅਦ ਇਧਰ ਮਹਿਫਿਲ ਵਿੱਚ ਆਣ ਕੇ ਬਿਰਾਜਮਾਨ ਹੋਣ। ਸਾਡੇ ਐਸਆਈ ਸਾਹਿਬ ਸਰਦਾਰ ਬਹਾਦਰ ਸਰਦਾਰ ਰਜਿੰਦਰ ਸਿੰਘ ਜੀ ਹਾਜੀਪੁਰ ਇਸ ਪ੍ਰੋਗਰਾਮ ਨੂੰ ਸਪੋਰਟ ਕਰ ਰਹੇ ਹੈ। ਦੋਨੋਂ ਪਾਸੇ ਸਟੇਜ ਤੇ ਜੋ ਛੋਟੀਆਂ ਸਟੇਜਾਂ ਲਗਾਈਆਂ ਗਈਆਂ, ਇੱਕ ਸਾਡੇ ਆਏ ਮਹਿਮਾਨਾਂ ਵਾਸਤੇ ਇਹ ਸਟੇਜਾਂ ਹੈ ਔਰ Baba Ji ਨੂੰ ਗੁਜ਼ਾਰਿਸ਼ ਕਰਾਂਗੇ ਕਿ ਸਾਈਂ ਲੋਕ ਇਸ ਦਰਬਾਰ ਤੇ ਆਣ ਕੇ ਬੈਠਣ ਦੀ ਕਿਰਪਾਲਤਾ ਕਰਨ। ਸਾਡੇ ਬਹੁਤ ਹੀ ਅੱਛੇ ਕਵਾਲ ਆਪਣੇ ਖੂਬਸੂਰਤ ਕਲਾਮਾਂ ਨਾਲ ਇਸ ਮਹਿਫਲ ਦਾ ਸ਼ਿੰਗਾਰ ਬਣੇ ਹੈ। ਇੱਕ ਵਾਰ ਤਾੜੀਆਂ ਮਾਰ ਦਿਓ ਸਾਰੇ ਪਲੀਜ਼, ਐਵਰੀਬਾਡੀ ਕਲੈਪਿੰਗ। Thank.
ਕਿਉਂਕਿ ਦੋ ਕਨਾਲਾਂ ਸੀ ਮੁੱਲ ਬਣੀ, ਅਸੀਂ ਤੁਹਾਡਾ ਸ਼ੌਕ ਰੋਕ ਨਹੀਂ ਲਾਉਣਾ, ਕਿਉਂਕਿ ਉੱਥੇ ਇਸ ਤਰ੍ਹਾਂ ਦੇ ਪ੍ਰਬੰਧ ਕੇ ਜੋ ਸਾਡੇ ਸੈਂਤੀ ਪਹੁੰਚੇ ਕਿ ਆਵਾਜ਼ ਨੂੰ ਸਟੇਜ ਤੋਂ ਰੋਕ ਦਿੰਦੇ ਵੀ ਹਾਂ ਵੀ ਤੂੰ ਇਸ ਗੱਲ ਤੋਂ ਗਲਤ ਹੋਇਆ, ਘਰਾਣਾ ਹੈ ਸੰਤ 84 ਦਾ। ਹਾਂਜੀ, ਤੇ ਤੁਸੀਂ ਬਹੁਤ ਹਾਂਜੀ ਗਾਓ। शान मुर्शिद ये तेरा कर्म है मुर्शिद मेरी बात जो बनी है, तेरे आशिकों की महफिल सरकार तेरे दम से ही सजी है। ਕਿਉਂਕਿ ਨਿਸ਼ਾਨੇ ਬਿਨਾ ਨਮਾਜ਼ ਨਹੀਂ ਹੁੰਦੀ, ਬਿਨਾ ਵੇਖਿਆ ਸਜਦਾ ਕੌਣ ਕਰੇ। ਜਿੰਨਾ ਚਿਰ ਸਾਹਮਣੇ ਬੈਠਾ ਹੋਵੇ ਤੇ ਸਰਕਾਰ ਗੱਲ ਤਾਂ ਹੀ ਬਣਦੀ ਹੈ। ਬਾਕੀ ਇਹ ਸੰਗਤ ਜੋ ਬੈਠੀ ਹੈ ਉਹ ਤੇ ਸੁਣੀ ਜਾ ਰਹੀ ਹੈ। ਪਾਲਿਆ ਰੱਬ ਦਾ ਏ ਜੇ ਤੇਰਾ ਕਰਮ ਹੈ, ਇਹ ਤੇਰਾ ਕਰਮ ਹੈ ਮੁਰਸ਼ਿਦ ਸਰਕਾਰ ਮੇਰੀ ਬਾਤ ਜੋ ਬਣੀ ਹੈ, ਮੈਂ ਕਹਾਂ ਥਾ ਤੇਰੇ ਕਾਬਿਲ ਕਿ ਮੇਰੀ ਆ ਜ਼ਿੰਦਗੀ ਮੇਰੀ ਸਾਥ ਦੀ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ? ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ web TV news channel tehelkapunjabtv.in।